Sarbjit sangrurvi ਦੀ ਰਚਨਾ। ਆਸਾਂ ਮਾਪਿਆਂ ਨੂੰ ਮੇਰੇ ਤੋਂ ਬਥੇਰੀਆਂ, ਹੋਈਆਂ ਪੂਰੀਆਂ ਨਾ ਆਸਾਂ ਅੱਜ ਮੇਰੀਆਂ। ਆਸਾਂ ਮਾਪਿਆਂ ਨੂੰ ਮੇਰੇ ਤੋਂ ਬਥੇਰੀਆਂ, ਆਸਾਂ ਮਾਪਿਆਂ ਨੂੰ ਮੇਰੇ ਤੋਂ ਬਥੇਰੀਆਂ, ਹੋਈਆਂ ਪੂਰੀਆਂ ਨਾ ਆਸਾਂ ਅੱਜ ਮੇਰੀਆਂ। ਮੰਨ ਲਾ ਪਹਿਲਾਂ ਕਰਨੀ ਪੜ੍ਹਾਈ, ਮੰਨ ਲਾ ਪਹਿਲਾਂ ਕਰਨੀ ਪੜ੍ਹਾਈ, ਰਾਹ ਮੇਰਾ ਛੱਡ ਵੇ। ਕਰ ਚੰਗਾ ਕੰਮ ਕੋਈ ਤੂੰ ਸੁਣ ਸੰਗਰੂਰਵੀ, ਖਿਆਲ ਭੈੜੇ ਦਿਲੋਂ ਕੱਢ ਵੇ। ਕਰ ਚੰਗਾ ਕੰਮ ਕੋਈ ਤੂੰ ਸੁਣ ਸੰਗਰੂਰਵੀ, ਖਿਆਲ ਭੈੜੇ ਦਿਲੋਂ ਕੱਢ ਵੇ। ਆਸਾਂ ਮਾਪਿਆਂ ਨੂੰ ਮੇਰੇ ਤੋਂ ਬਥੇਰੀਆਂ, ਹੋਈਆਂ ਪੂਰੀਆਂ ਨਾ ਆਸਾਂ ਅਜੇ ਮੇਰੀਆਂ। ਆਸਾਂ ਮਾਪਿਆਂ ਨੂੰ ਮੇਰੇ ਤੋਂ ਬਥੇਰੀਆਂ।